ਸਾਨੂੰ ਆਪਣੇ ਦੇਸ਼ ਨਾਲ ਪਿਆਰ, ਸਾਨੂੰ ਆਪਣੇ ਦੇਸ਼ ਨਾਲ ਪਿਆਰ। ਅਸੀਂ ਜਿੰਦੇ ਹਾਂ ਇਸੇ ਲਈ, ਇਸੇ ਲਈ ਦੇਣਾ ਸਭ ਕੁਛ ਵਾਰ। ਸਾਨੂੰ ਆਪਣੇ ਦੇਸ਼ ਨਾਲ ਪਿਆਰ, ਸਾਨੂੰ ਆਪਣੇ ਦੇਸ਼ ਨਾਲ ਪਿਆਰ। ਅਸੀਂ ਰੁਕਣਾ ਨਹੀਂ ਸਿੱਖਿਆ, ਅਸੀਂ ਝੁਕਣਾ ਨਹੀਂ ਸਿੱਖਿਆ। ਮੁਸੀਬਤ ਦੇਖ ਕੇ ਮੋਹਰੇ ਅਸੀਂ ਲੁਕਣਾ ਨਹੀਂ ਸਿੱਖਿਆ। ਚਾਂਦਨੀ ਚੌਕ ਕਹਿੰਦਾ ਏ, ਕਹੇ ਸਰਹਿੰਦ ਦੀ ਦੀਵਾਰ। ਸਾਨੂੰ ਆਪਣੇ ਦੇਸ਼ ਨਾਲ ਪਿਆਰ, ਸਾਨੂੰ ਆਪਣੇ ਦੇਸ਼ ਨਾਲ ਪਿਆਰ। ਅਸੀਂ ਫਾਂਸੀਆਂ ਦੇ ਫੰਦਿਆਂ ਨੂੰ ਚੁੰਮਿਆ ਭਰੀ ਜਵਾਨੀ ਵਿੱਚ। ਅਸੀਂ ਕੱਟੀਆਂ ਉਮਰ ਕੈਦਾਂ ਵਤਨ ਲਈ ਕਾਲੇ ਪਾਣੀ ਵਿੱਚ। ਸਮਝ ਕੇ ਮੌਤ ਨੂੰ ਲਾੜੀ ਅਸੀਂ ਕੀਤਾ ਹੈ ਅੰਗੀਕਾਰ। ਸਾਨੂੰ ਆਪਣੇ ਦੇਸ਼ ਨਾਲ ਪਿਆਰ, ਸਾਨੂੰ ਆਪਣੇ ਦੇਸ਼ ਨਾਲ ਪਿਆਰ। ਤਲੀ ਤੇ ਰੱਖ ਕੇ ਸਿਰ ਤੁਰੀਏ ਸਾਡੇ ਸ਼ੌਕ ਅਲਬੇਲੇ। ਅਸੀਂ ਸਾਥੀ ਹਾਂ ਬੰਦੇ ਦੇ, ਅਸੀਂ ਗੋਵਿੰਦ ਦੇ ਚੇਲੇ। ਮੈਦਾਨੇ ਜੰਗ ਵਿੱਚ ਪੜ੍ਹੀਏ ਅਸੀਂ ਗੀਤਾ ਚੰਡੀ ਦੀ ਵਾਰ। ਸਾਨੂੰ ਆਪਣੇ ਦੇਸ਼ ਨਾਲ ਪਿਆਰ, ਸਾਨੂੰ ਆਪਣੇ ਦੇਸ਼ ਨਾਲ ਪਿਆਰ। ਕਹਾਵੇ ਫਿਰ ਤੋਂ ਵਿਸ਼ਵ ਗੁਰੂ ਇਹ ਆਪਣੀ ਪਿਆਰੀ ਭਾਰਤ ਮਾਂ। ਹੋਵੇ ਖੁਸ਼ਹਾਲੀ ਹਰ ਪਾਸੇ, ਵਗਣ ਫਿਰ ਦੁੱਧ ਦੀਆਂ ਨਦੀਆਂ। ਅਸੀਂ ਚਾਹੁੰਦੇ ਹਾਂ ਭਾਰਤ ਨੂੰ ਕਰੇ ਫਿਰ ਸਜਦਾ ਸਭ ਸੰਸਾਰ। ਸਾਨੂੰ ਆਪਣੇ ਦੇਸ਼ ਨਾਲ ਪਿਆਰ, ਸਾਨੂੰ ਆਪਣੇ ਦੇਸ਼ ਨਾਲ ਪਿਆਰ। ਅਜੇ ਸੰਘਰਸ਼ ਬਾਕੀ ਹੈ, ਅਜੇ ਸੰਗਰਾਮ ਬਾਕੀ ਹੈ। ਪਰਮ ਵੈਭਵ ਤੇ ਪਹੁੰਚਣ ਲਈ ਅਜੇ ਮੁਕਾਮ ਬਾਕੀ ਹੈ। ਅਜੇ ਚੱਲਣਾ ਹੈ ਉਹਨਾਂ ਤੇ ਜੋ ਰਸਤੇ ਹਨ ਖੰਡੇ ਦੀ ਧਾਰ। ਸਾਨੂੰ ਆਪਣੇ ਦੇਸ਼ ਨਾਲ ਪਿਆਰ, ਸਾਨੂੰ ਆਪਣੇ ਦੇਸ਼ ਨਾਲ ਪਿਆਰ। ਅਸੀਂ ਜਿੰਦੇ ਹਾਂ ਇਸੇ ਲਈ, ਇਸੇ ਲਈ ਦੇਣਾ ਸਭ ਕੁਛ ਵਾਰ। ਸਾਨੂੰ ਆਪਣੇ ਦੇਸ਼ ਨਾਲ ਪਿਆਰ, ਸਾਨੂੰ ਆਪਣੇ ਦੇਸ਼ ਨਾਲ ਪਿਆਰ। ਕਰੇ ਫਿਰ ਸਜਦਾ ਸਭ ਸੰਸਾਰ। ਸਾਨੂੰ ਆਪਣੇ ਦੇਸ਼ ਨਾਲ ਪਿਆਰ, ਸਾਨੂੰ ਆਪਣੇ ਦੇਸ਼ ਨਾਲ ਪਿਆਰ।
ਅਜੇ ਸੰਘਰਸ਼ ਬਾਕੀ ਹੈ, ਅਜੇ ਸੰਗਰਾਮ ਬਾਕੀ ਹੈ, ਪਰਮ ਵੈਭਵ ਤੇ ਪਹੁੰਚਣ ਲਈ ਅਜੇ ਮੁਕਾਮ ਬਾਕੀ ਹੈ। ਅਜੇ ਚੱਲਣਾ ਹੈ ਉਹਨਾਂ ਤੇ ਜੋ ਰਸਤੇ ਹਨ ਖੰਡੇ ਦੀ ਧਾਰ। ਸਾਨੂੰ ਆਪਣੇ ਦੇਸ਼ ਨਾਲ ਪਿਆਰ, ਸਾਨੂੰ ਆਪਣੇ ਦੇਸ਼ ਨਾਲ ਪਿਆਰ। ਅਸੀਂ ਜਿੰਦੇ ਹਾਂ ਇਸੇ ਲਈ, ਇਸੇ ਲਈ ਦੇਣਾ ਸਭ ਕੁਛ ਵਾਰ। ਸਾਨੂੰ ਆਪਣੇ ਦੇਸ਼ ਨਾਲ ਪਿਆਰ, ਸਾਨੂੰ ਆਪਣੇ ਦੇਸ਼ ਨਾਲ ਪਿਆਰ।